ਤੇ ਆਸਟ੍ਰੇਲੀਅਨ ਫਾਰਮ 'ਚ ਇਹਨਾਂ ਨੇ ਕੰਮ ਕੀਤਾ ਮure ਅੰਮ੍ਰਿਤਸਰੋਂ ਆਉਂਦੇ ਸਨੈਕਸ ਵਾਲੇ ਇਹ ਚਾਲ ਦੇ ਮੁਰਾ ਕੈਟਰਿੰਗ ਕੰਮ ਕਰਦਾ ਉਹਦੇ ਕੰਮ ਤੇ ਆਏਦੇ ਸੀ ਤੇ ਉੱਥੋਂ 2.5 ਵਜੇ ਇਹਨਾਂ ਨਿਕਲੇ ਆਸਟ੍ਰੇਲੀਅਨ ਫਾਰਮ ਤੋਂ ਬਾਹਰ ਸਲਾਮਤ ਦੀ ਕੋਠੀ ਦੇ ਲਾਗੇ ਜਿਹੜੇ ਉਹ ਗਦਾਮ ਨੇ ਹੈਗੇ ਗਦਾਮ ਲਾਗੇ ਜਦੋਂ ਪੁੱਜੇ ਤੇ ਇਹਨਾਂ ਨੂੰ 6-7 ਜਾਣੇ ਉੱਥੋਂ ਪੈ ਗਏ ਨੇ 6-7 ਜਾਣੇ ਪੈਣ ਤੋਂ ਬਾਅਦ ਉਹਨਾਂ ਨੇ ਉਹਨਾਂ ਕੋਲ ਰਫਲਾ ਮੀਆਂ ਗਏ ਸੀ ਡਰਾਟ ਵੀ ਹੈਗੇ ਸੀ ਤੇ ਉਹ ਇਹਨਾਂ ਨੇ ਮਤਲਬ ਸਾਰਾ ਕੁਝ ਖੋਲਿਆ ਇਹਨਾਂ ਕੋਲੋਂ ਇੱਕ ਮੁਰੇ ਕੋਲ ਮੋਬਾਈਲ ਸੀ ਉਹਨੇ ਲਿਆ ਹੀ ਇਹ ਆਈਫੋਨ ਉਹ ਵੀ ਕੋਲਿਆ ਤੇ ਇਹਨਾਂ ਇਹ ਦਰਦੇ ਵਿਚਾਰੇ ਫਿਰ ਪੈਲੈਸ ਸੀ ਗੇ ਪੈਲੈਸ ਤੋਂ ਪੈਲੈਸ ਤੋਂ ਕਹੇ 15000 ਉਹਨਾਂ ਨੂੰ ਪੇਮੈਂਟ ਮਿਲੀ ਸੀ ਉਹ ਵੀ ਖੋਲੀ ਉਹਨਾਂ ਨੇ ਫਿਰ ਉਹਦੇ ਬਾਅਦ ਚ ਆਸਟ੍ਰੇਲੀਅਨ ਫਾਰਮ ਤੋਂੜੇ ਵਿਚਾਰੇ ਇਹ ਬਾਹਰੋਂ ਆਏ ਦੀ ਇਹਨਾਂ ਨੂੰ ਪਤਾ ਕੁਝ ਨਹੀਂ ਫਿਰ ਉਹਦੇ ਬਾਅਦ ਚ ਮੈਨੂੰ ਸਵੇਰੇ 6 ਵਜੇ ਫੋਨ ਆਇਆ ਇਹ ਥਾਣੇ ਆਏ ਸੀ ਥਾਣੇ ਰਿਪੋਰਟ ਲਕਾਤੀ ਹੈ ਤੇ ਮਤਲਬ ਕਿ ਇਹ ਸਾਡਾ ਦਿਨ ਰਾਤ ਦਾ ਕੰਮ ਹੈ ਸਾਰਾ ਅਹੀ ਰਾਤ ਨੂੰ ਸਾਡੇ ਸਾਰੇ ਰਾਤ ਦੇ ਫੰਕਸ਼ਨ ਆ ਬੰਦੇ ਇਕੱਲੇ ਇਕੱਲੇ ਆਉਂਦੇ ਆ ਗੱਡੀ ਵੀ ਖੋਲੀ ਹੈ ਹਾਂਜੀ ਗੱਡੀ ਵੀ ਖੋਲੀ ਗੱਡੀ ਟੈਂਪੋ ਸੀ ਟੈਂਪੋ ਹੀ ਚੈਂਬਰ ਹੀ ਜੋ ਵੀ ਆ ਸਾਰਾ ਕੁਝ ਕੋਲਿਆ ਇਹ ਇਹ ਮੁਰੇ ਕੋਲ 15000 ਰੁਪਈਆ ਸੀ ਨੇ ਆਟੋ ਦੇ ਵਿੱਚ ਸੁੱਟਤਾ ਤੇ ਚਲੋ ਜੇ ਬਾਕੀ ਜਾਣਗੇ ਤੇ ਪੈਸੇ ਤੇ ਆਪਣੇ ਪੱਜ ਜਾਣਗੇ ਉਹ ਆਟੋ ਹੀ ਲੈ ਗਈ ਤੇ ਇਹ ਤੇ ਫਿਰ ਨੇੜ ਕਰਦੀ ਹੋ ਗਈ ਕਿਸ ਤਰ੍ਹਾਂ ਚਲੇਗਾ ਅੱਗੇ ਸਾਡੇ ਹੱਥ ਤੇ ਇੱਕ ਫੰਕਸ਼ਨ ਸਾਰੇ ਰਾਤ ਦੇ ਨੇ ਤੇ ਰਾਤ ਨੂੰ ਸਾਡੇ ਬੰਦੇ ਜਾਣੇ ਆ ਮੰਨ ਲਓ ਜੇ ਇਹੀ ਉਹ ਰਾਸ਼ਨ ਲੱਦੇ ਹੋਵੇ ਸੇਰ ਨੂੰ ਕਿਸੇ ਦੀ ਕੈਟਰਿੰਗ ਹੋਵੇ ਤੇ ਰਾਸ਼ਨ ਲੁੱਟ ਹੋ ਜੇ ਤੇ ਅਸੀਂ ਰਾਤ ਨੂੰ ਕਿੱਥੋਂ ਰੇਂਜ ਕਰਾਂਗੇ ਅਸੀਂ ਤੇ ਆਗੇ ਨਾ ਆਈ ਉਹਨਾਂ ਕੋਲੋਂ ਵੀ ਝੁੱਠੇ ਹੋਗੇ ਤੇ ਆਪਣੇ ਕੋਲੋਂ ਵੀ ਝੁੱਠੇ ਹੋਗੇ ਕੀ ਆਮ ਇਹ ਇਹ ਸਾਡੇ ਬਾਰੇ ਕੋਈ ਸੁਣਵਾਈ ਕੀਤੀ ਜਾਵੇ ਰਾਤ ਸਾਡਾ ਤੁਹਾਡੇ ਕੀ ਨਾਮ ਸਾਰਾ ਕੰਮ ਸਾਡਾ ਰਾਤ ਦਾ ਵਾ ਤੁਹਾਡੇ ਕੀ ਨਾਮ ਹਾਂਜੀ ਤੁਹਾਡੇ ਨਾਮ ਕੀ ਮੇਰਾ ਨਾਮ ਬਿੱਟੂ ਕੈਟਰੀਂਗ ਵਾਲਾ ਵਾ ਸਾਰੇ ਕੈਟਰਰ ਇਕੱਠੇ ਹੋਏ ਨੇ ਤੇ ਦਨੇਸ਼ ਜੀ ਆਏ ਆ ਸਾਭਾ ਵੀ ਆਇਆ ਫਰੂਟ ਆਲਾ ਸਾਰੇ ਇਕੱਠੇ ਹੋਈਦੇ ਆ ਸਾਡੀ ਸਾਡੀ ਮਤਲਬ ਅੱਗੇ ਦੇ ਬਾਰੇ ਕੁਝ ਸੋਚਿਆ ਜਾਵੇ ਰਾਹੁਲ ਜੀ ਅਸੀਂ ਸਟੇਰੀਆ ਫਾਰਮ ਤੋਂ ਕੰਮ ਲਾ ਕੇ ਆਏ ਹਾਂ ਰਾਜਧਾਬਾ ਤੋਂ ਕਿਨ ਆਇਆ ਤੇ ਫੰਕਸ਼ਨ ਲੱਗਦਾ ਸੀ ਤੇ ਵਾਪਸੀ ਮਤਲਬ ਫਾਟਕ ਤੋਂ ਅਸੀਂ ਰਿਟਰਨ ਹੋ ਗਏ ਤੇ ਚਰਚ ਤੋਂ ਥੋੜਾ ਅੱਗੇ ਜਾ ਕੇ ਸਾਨੂੰ ਨਾ ਤੇ ਮਤਲਬ ਸੰਜੇ ਦਾ ਤੇ ਸਟਾਈਲ ਵਾਂਗੂ ਇੱਕ ਮੁੰਡਾ ਖਲੋ ਗਿਆ ਕਿ ਇੱਕੋ ਦਾ ਮਟ ਐਟ ਉਹ ਟਾਈਮ ਹੀ ਆ ਗਿਆ ਲੰਬਾਈਆਂ ਉਹਨਾਂ ਬੰਦੂਕਾਂ ਤੇ ਸਾਡੇ ਸਾਡੇ ਗੱਡੀ ਵਾਲੇ ਨੇ ਰੋਕਤੀ ਗੱਡੀ ਤੇ ਇਹ ਤੋਂ ਸਾਹਮਣੇ ਝਾੜੀਆਂ ਚ ਨਿਕਲੇ ਤਿੰਨ ਬੰਦੇ ਇੱਕ ਨੇ ਮੇਰੇ ਇੱਥੇ ਬੰਦੂਕ ਰੱਖਦੀ ਤੇ ਦੂਜੀ ਦੂਸਰੇ ਬੰਦੇ ਨੇ ਤੇ ਮਤਲਬ ਦਾਤਰ ਮਾਰਿਆ ਮੇਰੇ ਬੜੀ ਜ਼ੋਰ ਦੀ ਤੇ ਪੈਪ ਦੀ ਰਾਟ ਟੈਂਪੋ ਦੀ ਰਾਟ ਹੀ ਗਈ ਸੀ ਟੈਂਪੋ ਦੀ ਰੌੜੇ ਵਿੱਚ ਦਾਤਰ ਵਜ ਗਿਆ ਮੇਰੇ ਦੇ ਦਾਤਰ ਨਾਮ ਆਇਦਾ ਤੇ ਮੇਰੀ ਆ ਮੇਰੀ ਬਾਹ ਵੱਡੀ ਜਾਣੀ ਸੀ ਭਾਜੀ ਫਿਰ ਟੈਂਪੋ ਵਾਲੇ ਟਫ ਟੈਂਪੋ ਵਾਲੇ ਨੂੰ ਉਹਨਾਂ ਨੇ ਫੜ ਲਿਆ ਸਾਰਿਆਂ ਨੇ ਜਿਵੇਂ ਉੱਤਰ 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 ਜੇ ਟੈਂਪੋ ਉੱਤਰ ਉੱਤਰਨ ਤੋਂ ਪਹਿਲਾਂ ਪਹਿਲਾਂ ਮਤਲਬ ਅਹੀਂ ਅਹੀਂ ਤਿੰਨ ਜਣੇ ਪਰ ਜੇ ਇੱਕ ਐ ਇੱਕ ਆ ਪਾ ਅਹੀਂ ਤੇਰੇ ਜਣੇ ਭੱਜ ਗਏ ਬਾਕੀ ਇਹ ਚਾਰ ਜਣੇ ਚਾਰ ਪੰਜ ਜਣੇ ਇਹ ਪਿੱਛੇ ਰਹਿ ਗਏ ਅਹੀਂ ਭੱਜ ਗਏ ਤੇ ਨਾ ਬਟੂਆ ਆਪਣਾ ਮੈਂ ਆਪਣਾ ਵਮਸਟਾ ਕਿ ਚਲੋ ਚੋਰ ਪੈ ਗਏ ਆ ਮੈਂ ਆਪਣਾ ਬੁਰਕਾ ਉੱਥੇ ਹੀ ਛੱਡ ਉਹ ਟੈਂਪੇਚੇ ਛੱਡਦਾ ਚਲੋ ਮੋਬਾਈਲ ਮੋ ਲੈ ਕੇ ਜਾਂਦੇ ਬੈਸਟ ਪੈਂਟ ਮੇਰੀ ਵੱਜੇਗੀ ਪਰ ਨਹੀਂ ਭਾਜੀ ਆਟੋ ਹੀ ਲੈ ਗਏ ਆਟੋ ਹੀ ਲੈ ਗਏ ਮੁੰਡੇ ਨੇ 이어ਫੋਨ ਲਾਇਏ ਸੀ 이어ਫੋਨ ਤੇ ਉਹ ਵੀ ਫੋਨ ਵੀ ਲੈ ਗਏ ਹਾਂ ਦਾ ਸਾਰ ਇਹਦਾ ਵੀ ਲੈ ਕੇ ਲੈ ਵੀ ਲੈ Thank you.